嗯。 है सुरु गर्दा ਸਹੀ ਸਰਕਾਰ ਨਾਲ ਬਿਲਕੁਲ ਵੱਡੀ ਕਾਰਵਾਈ ਕੀਤੀ ਆ ਔਰ ਉਹਨਾਂ ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਜੋ ਬਲਵਿੰਦਰ ਸਿੰਘ ਪੁੱਤਰ ਹਾਕਮ ਸਿੰਘ ਜੋ ਕਿ ਥੋਬੀਆਂ ਨਾ ਬਸਤੀ ਦੇ ਰਹਿਣ ਵਾਲਾ ਹੈ ਇਸ ਨੇ ਇਸ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਇਸ ਨਜਾਇਜ਼ ਕਬਜ਼ੇ ਨੂੰ ਛਡਵਾਉਣ ਲਈ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈ ਸਰਕਾਰੀ ਕਬਜ਼ਾ ਜਿਹੜਾ ਹੈ ਇਸ ਦਾ ਘਰ ਹਟਾਇਆ ਜਾ ਰਿਹਾ ਤੇ ਮੌਕੇ ਦੇ ਉੱਪਰ ਬਠਿੰਡਾ ਪੁਲਿਸ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ ਇਹ ਜਿਹੜਾ ਬਲਵਿੰਦਰ ਸਿੰਘ ਹੈ ਪੁੱਤਰ ਹਾਕਮ ਸਿੰਘ ਹੈ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਇੱਕ ਮੁਕਦਮਾ ਦਰਜ ਹੈ ਤੇ ਇਸ ਦਾ ਜਿਹੜਾ ਲੜਕਾ ਹੈ ਹਰਪ੍ਰੀਤ ਸਿੰਘ ਏਲੀਅਸ ਕਾਲਵਾ ਉਸ ਦੇ ਖਿਲਾਫ ਦੋ ਹੀ ਨਿਸਕ੍ਰਾਇਮ ਦੇ ਮੁਕਦਮੇ ਦਰਜ ਰਜਿਸਟਰ ਨੇ ਇਹ ਪਿਓ ਪੁੱਤ ਦੇ ਖਿਲਾਫ ਕੁੱਲ ਤਿੰਨ ਮੁਕਦਮੇ ਦਰਜ ਨੇ ਤੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕਰਕੇ ਉਸ ਦੇ ਉੱਪਰ ਆਪਣਾ ਘਰ ਬਣਾਇਆ ਹੋਇਆ ਸੀਗਾ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਢਾਇਆ ਜਾ ਰਿਹਾ ਤੇ ਮੌਕੇ ਤੇ ਬਠਿੰਡਾ ਪੁਲਿਸ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ ਇੱਥੇ ਵੀ ਦੱਸਣਾ ਚਾਹਾਂਗਾ ਕਿ ਬਠਿੰ ਯੋਧ ਨਸ਼ਾ ਵਰਦ ਮੁਹਿੰਮ ਦੇ ਤਹਿਤ 1 ਮਾਰਚ 2025 ਤੋਂ ਲੈ ਕੇ ਹੁਣ ਤੱਕ 1899 ਮੁਕਦਮੇ ਦਰਜ ਰਜਿਸਟਰ ਕੀਤੇ ਗਏ ਨੇ ਜਿਸ ਦੇ ਵਿੱਚ ਅਸੀਂ 2802 ਜਿਹੜੇ ਬੰਦੇ ਨੇ ਉਹਨਾਂ ਨੂੰ ਗ੍ਰਫਤਾਰ ਕਰਕੇ ਜਿਨ੍ਹਾਂ ਦੇ ਵਿੱਚ ਢੱਕਿਆ ਹੈ ਇਹਨਾਂ ਮੁਕਦਮਿਆਂ ਦੇ ਵਿੱਚ 76 ਬੰਦੇ ਐਸੇ ਨੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਾਂ ਜਿਹੜੀ ਵੱਡੀ ਮਾਤਰਾ ਹੁੰਦੀ ਹੈ ਉਸ ਦੇ ਤਹਿਤ ਜਿਹੜੇ ਹੈਗੇ ਇਨਵੋਲ ਸੀਗੇ ਉਹਨਾਂ ਨੂੰ ਵੀ ਅਸੀਂ 76 ਬੰਦਿਆਂ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਹੈ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਇਹ ਬੰਦੇ ਨੇ ਨਸ਼ਾ ਤਸਕਰੀ ਨੇ ਇਹਨਾਂ ਨੇ ਜਿਹੜੀਆਂ ਇਸ ਨਸ਼ਾ ਤਸਕਰੀ ਤੋਂ ਪ੍ਰੋਪਰਟੀਆਂ ਬਣਾਈਆਂ ਗਈਆਂ ਸੀਗ ਇਨਵੈਸਟਿਗੇਟ ਕਰਕੇ ਇਹਨਾਂ ਪ੍ਰੋਪਰਟੀਆਂ ਨੂੰ ਆਇਡੈਂਟੀਫਾਈ ਕਰਕੇ 14 ਕਰੋੜ ਦੇ ਕਰੀਬ ਪ੍ਰੋਪਰਟੀ ਜਿਹੜੀ ਹੈਗੀ ਹੈ 68 ਐਫ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਫ੍ਰੀਜ਼ ਵੀ ਕਰਵਾਈ ਗਈ ਹੈ ਸੋ ਸਾਡੀ ਜਿਹੜੀ ਇਹ ਮੁਹਿਮ ਹੈ ਯੁੱਧ ਨਸ਼ਾ ਵਿਰੋਧ ਇਹ ਲਗਾਤਾਰ ਚਲਦੀ ਰਹੂਗੀ ਤੇ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ 14 ਦੇ ਕਰੀਬ ਜਿਹੜੇ ਐਦਾਂ ਦੇ ਬੰਦੇ ਹੈਗੇ ਮਾੜੇ ਕੰਮ ਵਾਲੇ ਬੰਦੇ ਨਸ਼ਾ ਤਸਕਰ ਜਿਨ੍ਹਾਂ ਨੇ ਜਿਨ੍ਹਾਂ ਤੇ ਮੁਕਦਮੇ ਦਰਜ ਨੇ ਤੇ ਨਾਲ ਉਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ੇ ਕੀਤੇ ਹੋਏ ਨੇ ਹੁਣ ਤੱਕ ਬਠਿੰਡਾ ਪੁਲਿਸ ਵੱਲੋਂ 14 ਦੇ ਕਰੀਬ ਐਦਾਂ ਦੇ ਜਿਹੜੇ ਘਰ ਹੈਗੇ ਨੇ ਢਾਕੇ ਆਪਣਾ ਜ ਸਾਡੇ ਵੱਲੋਂ ਇਹ ਮੁਹਿੰਮ ਲਗਾਤਾਰ ਚਲਦੀ ਰਹੂਗੀ ਤੇ ਜਿਹੜੇ ਵੀ ਬੰਦੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ